ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀ ਰੂਹਾਨੀਅਤ ਦੇ ਸੋਮੇ ਸ਼੍ਰੀ ਹਰਮੰਦਰ ਸਾਹਿਬ ਵਿਖੇ ਸਾਡੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਚੱਲਦੇ ਹਾਂ ਸ਼੍ਰੀ ਹਰਮੰਦਰ ਸਾਹਿਬ ਦੇ ਕਮਿਊਨਿਟੀ ਕਿਚਨ ਵਿਖੇ, ਯਾਨੀ ਕਿ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਵਿਖੇ, ਜਿੱਥੇ ਵਿਸ਼ਾਲ ਸੰਗਤਾਂ, ਅਣਗਿਣਤ ਸੇਵਾਦਾਰ ਤੇ ਵਿਸ਼ਾਲ ਰਸੋਈ। ਆਮ ਤੌਰ ਤੇ ਜਦੋਂ ਅਸੀਂ ਸ਼੍ਰੀ ਹਰਮੰਦਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਹਾਂ ਤਾਂ ਅਸੀਂ ਇੱਥੇ ਲੰਗਰ ਵੀ ਛਕਦੇ ਹਾਂ, ਸੇਵਾ ਵੀ ਕਰਦੇ ਹਾਂ, ਪਰ ਫਿਰ ਚੱਲ ਪੈਂਦੇ ਹਾਂ। ਪਰ ਸ਼ਾਇਦ ਬਹੁਤ ਘੱਟ ਸੰਗਤ ਸਾਡੇ ਵਿੱਚੋਂ ਜਾਣਦੀ ਹੋਵੇਗੀ ਕਿ ਇਸ ਵਿਸ਼ਾਲ ਰਸੋਈ ਦੇ ਵਿੱਚ ਲੰਗਰ ਕਿਵੇਂ, ਕਿੰਨਾ ਤੇ ਕਿੱਥੇ ਬਣਦਾ ਏ ਤੇ ਰੋਜ਼ਾਨਾ ਲਗਭਗ ਕਿੰਨੀਆਂ ਸੰਗਤਾਂ ਇੱਥੋਂ ਤ੍ਰਿਪਤ ਹੋ ਕੇ ਜਾਂਦੀਆਂ ਨੇ। ਸੋ ਆਪਣੇ ਸਾਰੇ ਸਵਾਲਾਂ ਦੇ ਜਵਾਬ ਅਸੀਂ ਅੰਦਰ ਜਾ ਕੇ ਲੈਂਦੇ ਹਾਂ। ਆਓ ਚੱਲਦੇ ਹਾਂ ਕਮਿਊਨਿਟੀ ਕਿਚਨ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਹਾਲ ਵਿਖੇ। ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਐ, ਰਸ ਅੰਮ੍ਰਿਤ ਖੀਰ ਘਿਆਲੀ। ਗੁਰੂ ਸਾਹਿਬਾਨਾਂ ਵੱਲੋਂ ਸ਼ੁਰੂ ਕੀਤਾ ਗਿਆ ਪੰਗਤ ਦਾ ਸਿਧਾਂਤ ਅੱਜ ਪੂਰੀ ਦੁਨੀਆ ਵਿੱਚ ਕਰੋੜਾਂ ਲੋੜਵੰਦਾਂ ਨੂੰ ਭੋਜਨ ਛਕਾ ਰਿਹਾ ਹੈ ਤੇ ਇਹ ਰਵਾਇਤ ਵੀ ਸਿੱਖ ਧਰਮ ਨੂੰ ਵਿਲੱਖਣਤਾ ਪ੍ਰਦਾਨ ਕਰਦੀ ਹੈ। ਲੰਗਰ ਦੀ ਵਿਸ਼ਾਲ ਰਸੋਈ ਦੇ ਵਿੱਚ ਅਤਿ ਆਧੁਨਿਕ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਹੈ। ਇਹ ਇਲੈਕਟ੍ਰੋਨਿਕ ਮਸ਼ੀਨ ਇੱਕ ਘੰਟੇ ਵਿੱਚ ਹਜ਼ਾਰਾਂ ਹੀ ਪ੍ਰਸ਼ਾਦੇ ਸੰਗਤ ਲਈ ਤਿਆਰ ਕਰ ਦਿੰਦੀ ਹੈ। ਆਟਾ ਗੁੰਨਣ ਤੋਂ ਲੈ ਕੇ ਪ੍ਰਸ਼ਾਦਾ ਤਿਆਰ ਹੋਣ ਤੱਕ ਇੱਕ ਪੂਰੀ ਪ੍ਰਕਿਰਿਆ ਇਸ ਮਸ਼ੀਨ ਦੇ ਵਿੱਚ ਚੱਲਦੀ ਹੈ ਤੇ ਪ੍ਰਸ਼ਾਦਾ ਕਿਸ ਤਰ੍ਹਾਂ ਤਿਆਰ ਹੁੰਦਾ ਹੈ, ਆਓ ਦੇਖਦੇ ਹਾਂ। ਮਸ਼ੀਨ ਰਾਹੀਂ ਪ੍ਰਸ਼ਾਦੇ ਬਣਾਉਣ ਲਈ ਸਭ ਤੋਂ ਪਹਿਲਾਂ ਕਾਫੀ ਮਾਤਰਾ ਵਿੱਚ ਇੱਕ ਵੱਖਰੀ ਮਸ਼ੀਨ 'ਚ ਆਟਾ ਗੁੰਨਿਆ ਜਾਂਦਾ ਹੈ।
ਮਸ਼ੀਨ 'ਚ ਇੱਕੋ ਵਾਰੀ ਇੱਕ ਬੋਰੀ ਆਟੇ ਦੀ ਪਾਈ ਜਾਂਦੀ ਹੈ, ਜਿਸ ਵਿੱਚ 50 ਤੋਂ 60 ਕਿਲੋ ਦੇ ਲਗਭਗ ਆਟਾ ਹੁੰਦਾ ਹੈ। ਨਾਲ-ਨਾਲ ਲੋੜ ਮੁਤਾਬਕ ਪਾਣੀ ਪਾਇਆ ਜਾਂਦਾ ਹੈ ਤੇ ਵੱਧ ਤੋਂ ਵੱਧ 5 ਮਿੰਟ ਦੇ ਸਮੇਂ ਵਿੱਚ ਇਹ ਮਸ਼ੀਨ ਆਟਾ ਤਿਆਰ ਕਰ ਦਿੰਦੀ ਹੈ। ਮਸ਼ੀਨ 'ਚੋਂ ਕੱਢ ਕੇ ਆਟਾ ਨਾਲ ਪਏ ਲੋਹੇ ਦੇ ਮੇਜ਼ ਤੇ ਰੱਖਿਆ ਜਾਂਦਾ ਹੈ, ਜਿੱਥੋਂ ਅਗਲਾ ਸੇਵਾਦਾਰ ਪ੍ਰਸ਼ਾਦੇ ਬਣਾਉਣ ਵਾਲੀ ਮਸ਼ੀਨ ਵਿੱਚ ਆਟਾ ਪਾਉਂਦਾ ਹੈ। ਜਿਸ ਤੋਂ ਬਾਅਦ ਆਟੇ ਦੀ ਪਰਤ ਬਣ ਕੇ ਕਨਵੇਅਰ ਬੈਲਟ ਤੇ ਅੱਗੇ ਵਧਦੀ ਜਾਂਦੀ ਹੈ। ਅਗਲੇ ਪੜਾਅ ਵਿੱਚ ਫਿਰ ਇਹ ਪੇੜੇ ਗੋਲ-ਗੋਲ ਪ੍ਰਸ਼ਾਦਿਆਂ ਦਾ ਰੂਪ ਲੈ ਕੇ ਅੱਗੇ ਨਿਕਲਦੇ ਨੇ। ਪ੍ਰਸ਼ਾਦੇ ਗੋਲ ਕਿਵੇਂ ਬਣਦੇ ਨੇ, ਇਹ ਪੂਰੀ ਪ੍ਰਕਿਰਿਆ ਤੁਸੀਂ ਪ੍ਰਤੱਖ ਦੇਖ ਸਕਦੇ ਹੋ। ਇਸ ਪਰਤ ਵਿੱਚੋਂ ਗੋਲ ਪ੍ਰਸ਼ਾਦੇ ਨਿਕਲ ਕੇ ਅਗਲੀ ਬੈਲਟ ਤੇ ਚਲੇ ਜਾਂਦੇ ਨੇ ਤੇ ਬਚੀ ਪਰਤ ਵਾਪਸ ਪਿਛਲੀ ਬੈਲਟ ਤੇ ਮੁੜ ਜਾਂਦੀ ਹੈ ਤੇ ਇਹ ਪ੍ਰਕਿਰਿਆ ਨਿਰੰਤਰ ਚੱਲਦੀ ਰਹਿੰਦੀ ਹੈ। ਸੇਵਾਦਾਰ ਵੀ ਇਸ ਪੂਰੀ ਪ੍ਰਕਿਰਿਆ ਦੀ ਲਗਾਤਾਰ ਨਿਗਰਾਨੀ ਕਰਦੇ ਨੇ। ਫਿਰ ਪ੍ਰਸ਼ਾਦੇ ਅੱਗੇ ਜਾਂਦੇ ਨੇ ਪੱਕਣ ਲਈ ਅੱਗ ਦੇ ਸੇਕ ਵਿੱਚ।
2003 ਦੇ ਵਿੱਚ ਮਸ਼ੀਨਾਂ ਆਈਆਂ ਹਨ। ਛੋਟੀ ਮਸ਼ੀਨ ਆਈ ਆ, ਉਹ ਮਤਲਬ 2 ਕੁਇੰਟਲ ਆਟਾ ਪਕਾ ਰਹੀ ਘੰਟੇ ਦਾ, 5000 ਤੋਂ 6000 ਤੱਕ ਪ੍ਰਸ਼ਾਦਾ ਤਿਆਰ ਕਰਦੀ ਹੈ। ਉਸ ਤੋਂ ਬਾਅਦ ਇਹ ਛੋਟੀ ਵੱਡੀ ਮਸ਼ੀਨ 2003 ਦੇ ਵਿੱਚ ਆਈ ਹਨ, 6 ਦੇ ਵਿੱਚ ਆਈ ਹਨ। ਇੱਕ ਘੰਟੇ ਵਿੱਚ 10,000 ਪ੍ਰਸ਼ਾਦਾ ਤਿਆਰ ਹੁੰਦਾ ਇੱਕ ਵੱਡੀ ਮਸ਼ੀਨ ਦਾ।
ਦੋ ਵਾਰ ਸੇਕ ਚੋਂ ਨਿਕਲਣ ਤੋਂ ਬਾਅਦ ਪ੍ਰਸ਼ਾਦਾ ਫੁੱਲ ਕੇ ਤਿਆਰ ਹੋ ਜਾਂਦਾ ਹੈ ਤੇ ਆਪਣੇ ਆਪ ਟੋਕਰੀ ਵਿੱਚ ਆ ਜਾਂਦਾ ਹੈ।
ਇਸ ਤੋਂ ਬਾਅਦ ਸੇਵਾਦਾਰ ਬੀਬੀਆਂ ਪ੍ਰਸ਼ਾਦਿਆਂ ਨੂੰ ਝਾੜ ਕੇ ਸਲੀਕੇ ਨਾਲ ਟੋਕਰੀ ਵਿੱਚ ਸਜਾਉਂਦੀਆਂ ਨੇ ਤੇ ਫਿਰ ਇਹ ਪ੍ਰਸ਼ਾਦੇ ਬਿਲਕੁਲ ਤਿਆਰ ਹੋ ਜਾਂਦੇ ਨੇ ਸੰਗਤ ਨੂੰ ਵਰਤਾਉਣ ਲਈ। ਮਸ਼ੀਨ ਦੇ ਵਿੱਚ ਪ੍ਰਸ਼ਾਦੇ ਜਦੋਂ ਬਣ ਕੇ ਤਿਆਰ ਹੋ ਜਾਂਦੇ ਨੇ ਤਾਂ ਬਾਹਰ ਹੀ ਮਸ਼ੀਨ ਦੇ ਬਾਹਰ ਇੱਕ ਜਗ੍ਹਾ ਬਣੀ ਹੋਈ ਹੈ, ਇੱਥੇ ਲਿਆ ਕੇ ਸੇਵਾਦਾਰ ਪ੍ਰਸ਼ਾਦੇ ਰੱਖਦੇ ਜਾਂਦੇ ਨੇ ਤੇ ਬੀਬੀਆਂ ਸੇਵਾ ਕਰਦੀਆਂ ਨੇ, ਪ੍ਰਸ਼ਾਦੇ ਇਕੱਠੇ ਕਰਦੀਆਂ ਨੇ। ਉਹਨਾਂ ਨੂੰ ਇਕੱਠਾ ਕੀਤਾ ਜਾਂਦਾ ਹੈ, ਪ੍ਰਸ਼ਾਦਿਆਂ ਨੂੰ ਸਾਫ਼ ਕਰਕੇ ਝਾੜ ਝਾੜ ਕੇ ਇੱਕ ਟੱਬ ਦੇ ਵਿੱਚ ਰੱਖਿਆ ਜਾਂਦਾ ਹੈ ਤੇ ਇੱਥੋਂ ਫਿਰ ਪ੍ਰਸ਼ਾਦੇ ਲੰਗਰ ਦੇ ਵਿੱਚ ਜਾਂਦੇ ਨੇ, ਸੰਗਤ ਕੋਲ ਜਾਂਦੇ ਨੇ, ਜਿੱਥੇ ਸੰਗਤਾਂ ਲੰਗਰ ਛਕਦੀਆਂ ਨੇ। ਬੀਬੀਆਂ ਸੇਵਾ ਕਰ ਰਹੀਆਂ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਆਂਟੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜੀਤ ਕੌਰ।
ਕਦੋਂ ਤੋਂ ਸੇਵਾ ਕਰ ਰਹੇ ਹੋ ਤੇ ਕੀ ਮਹਿਸੂਸ ਕਰਦੇ ਹੋ ਗੁਰੂ ਸਾਹਿਬ ਨੇ ਤੁਹਾਨੂੰ ਇਹ ਸੇਵਾ ਦਿੱਤੀ ਹੈ?
ਮੈਨੂੰ 7 ਸਾਲ ਹੋ ਗਏ ਆ ਤੇ ਡਿਊਟੀ ਕਰਦੀ ਨੂੰ ਤੇ ਸੇਵਾ ਗੁਰੂ ਘਰ ਦੀ। ਗੁਰੂ ਘਰ ਦੀ ਸੇਵਾ ਕਰਕੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ। ਸੁਬਾਹ ਸੁਬਾਹ ਆਈਦਾ, ਸੰਗਤ ਦੇ ਦਰਸ਼ਨ ਕਰੀਦੇ ਆ ਤੇ ਮਨ ਨੂੰ ਬਹੁਤ ਪ੍ਰਸੰਨ ਹੁੰਦਾ ਵਾ ਕਿ ਧੰਨ ਆ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਮੌਕਾ ਦਿੱਤਾ ਆ। ਜਿੰਨਾ ਚਿਰ ਜ਼ਿੰਦਗੀ ਆ, ਅਸੀਂ ਇਹੀ ਕਹਿੰਦੇ ਕਿ ਮਹਾਰਾਜ ਆਪਣੀ ਸੇਵਾ 'ਚ ਸਾਨੂੰ ਲਾਈ ਰੱਖੇ।
ਸ਼੍ਰੀ ਹਰਿਮੰਦਰ ਸਾਹਿਬ ਦੇ ਵਿਸ਼ਾਲ ਲੰਗਰ ਦੀ ਸਾਂਝੀ ਰਸੋਈ ਦੇ ਦੂਸਰੇ ਹਾਲ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਸੰਗਤਾਂ ਹੱਥ ਨਾਲ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ। ਗਰਮ ਵੱਡੀਆਂ ਵਿਸ਼ਾਲ ਲੋਹਾਂ ਦੇ ਉੱਤੇ ਪ੍ਰਸ਼ਾਦੇ ਪਾਏ ਜਾ ਰਹੇ ਨੇ ਤੇ ਪੂਰੀਆਂ ਸੰਗਤਾਂ ਨੇ ਜਿਹੜੀਆਂ ਜੁਟੀਆਂ ਹੋਈਆਂ ਨੇ ਸੰਗਤਾਂ ਲਈ ਪ੍ਰਸ਼ਾਦੇ ਤਿਆਰ ਕਰਨ ਦੇ ਵਿੱਚ। ਇੱਕ ਪਾਸੇ ਪ੍ਰਸ਼ਾਦੇ ਤਿਆਰ ਹੋ ਰਹੇ ਨੇ ਤੇ ਦੂਸਰੇ ਪਾਸੇ ਵੱਡੇ ਵੱਡੇ ਕੜਾਹਿਆਂ ਦੇ ਵਿੱਚ, ਦੇਗਾਂ ਦੇ ਵਿੱਚ ਸੰਗਤਾਂ ਲਈ ਹੋਰ ਪਕਵਾਨ ਵੀ ਤਿਆਰ ਕੀਤੇ ਜਾ ਰਹੇ ਨੇ। ਸਾਹਮਣੇ ਅਸੀਂ ਵੇਖ ਸਕਦੇ ਹਾਂ ਕਿ ਦੇਗ ਦੇ ਵਿੱਚ ਚੌਲ ਨੇ ਜਿਹੜੇ ਉਹ ਬਣਾਏ ਜਾ ਰਹੇ ਨੇ। ਸੰਗਤਾਂ ਨੇ ਜਿਹੜੀਆਂ ਉਹ ਸੇਵਾ ਕਰ ਰਹੀਆਂ ਨੇ, ਸੇਵਾਦਾਰ ਪੂਰੇ ਤਨ ਮਨ ਨਾਲ ਸੇਵਾ ਦੇ ਵਿੱਚ ਜੁਟੇ ਹੋਏ ਨੇ। ਆਸ-ਪਾਸ ਕੋਈ ਵੀ ਧਿਆਨ ਨਹੀਂ ਹੈ ਸੇਵਾਦਾਰਾਂ ਦਾ, ਮਨ ਦੇ ਵਿੱਚ ਸਿਰਫ ਤੇ ਸਿਰਫ ਇੱਕੋ ਮਕਸਦ ਹੈ ਕਿ ਸੰਗਤਾਂ ਦੇ ਤੱਕ ਸਮੇਂ ਸਿਰ ਪਕਵਾਨ ਪਹੁੰਚ ਜਾਣ। ਇੱਕ ਪਾਸੇ ਸ਼੍ਰੀ ਹਰਿਮੰਦਰ ਸਾਹਿਬ ਤੋਂ ਮਿੱਠਾ ਕੀਰਤਨ ਪ੍ਰਵਾਹ ਚੱਲ ਰਿਹਾ ਹੈ। ਲੰਗਰ ਹਾਲ ਦੇ ਵਿੱਚ ਲਗਾਤਾਰ ਸੰਗਤਾਂ ਨੇ ਜਿਹੜੀਆਂ ਕੀਰਤਨ ਵੀ ਸੁਣ ਰਹੀਆਂ ਨੇ ਤੇ ਨਾਲ ਨਾਲ ਸੇਵਾ ਵੀ ਕਰ ਰਹੀਆਂ ਨੇ। ਅਜਿਹੀ ਸੇਵਾ ਦੇਖ ਕੇ ਮਨ ਖੁਸ਼ ਹੋ ਜਾਂਦਾ ਹੈ ਤੇ ਬਿਲਕੁਲ ਹੀ ਸਜਦਾ ਕਰਦਾ ਹੈ ਅਜਿਹੀ ਸੇਵਾ ਨੂੰ।
ਸ਼੍ਰੀ ਹਰਿਮੰਦਰ ਸਾਹਿਬ ਦੇ ਲੰਗਰ ਦੀ ਸਾਂਝੀ ਰਸੋਈ ਦਾ ਇਹ ਤੀਜਾ ਹਾਲ ਹੈ, ਜਿੱਥੇ ਕੁਦਰਤੀ ਬਾਲਣ ਨਾਲ ਲੰਗਰ ਤਿਆਰ ਕੀਤਾ ਜਾਂਦਾ ਹੈ। ਦਾਲਾਂ ਇੱਥੇ ਬਣਦੀਆਂ ਨੇ, ਖੀਰ ਵੀ ਸੰਗਤਾਂ ਲਈ ਬਣਾਈ ਜਾਂਦੀ ਹੈ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਲੱਕੜਾਂ ਵੀ ਪਈਆਂ ਹੋਈਆਂ ਨੇ, ਕੁਦਰਤੀ ਬਾਲਣ ਪਿਆ ਹੋਇਆ ਤੇ ਦੂਸਰੇ ਪਾਸੇ ਵੱਡੇ ਵੱਡੇ ਚੁੱਲ੍ਹੇ ਬਣੇ ਹੋਏ ਨੇ, ਉਹਨਾਂ ਤੇ ਵੱਡੀਆਂ ਦੇਗਾਂ ਪਈਆਂ ਨੇ ਜਿੱਥੇ ਲੰਗਰ ਤਿਆਰ ਹੋ ਰਿਹਾ ਹੈ। ਗੁਰੂ ਰਾਮਦਾਸ ਪਾਤਸ਼ਾਹ ਦਾ ਲੰਗਰ ਹੈ, 24 ਘੰਟੇ ਚੱਲਦਾ ਰਹਿੰਦਾ ਹੈ ਤੇ 24 ਘੰਟੇ ਹੀ ਸੰਗਤਾਂ ਸੇਵਾਦਾਰ ਇੱਥੇ ਲੰਗਰ ਤਿਆਰ ਕਰਦੇ ਨੇ। ਤੇ ਇਸ ਲੰਗਰ ਹਾਲ ਦੇ ਵਿੱਚ ਵੀ ਹੱਥ ਨਾਲ ਪ੍ਰਸ਼ਾਦੇ ਇੱਕ ਸਾਈਡ ਤੇ ਤਿਆਰ ਕੀਤੇ ਜਾਂਦੇ ਨੇ ਤੇ ਇਸ ਲੰਗਰ ਹਾਲ ਤੇ ਬਰਤਨ ਸਫਾਈ ਕਰਨ ਵਾਲੇ ਜਿਹੜੇ ਹਾਲ ਦੀ ਕੰਧ ਹੈ ਉਹ ਸਾਂਝੀ ਹੈ ਤੇ ਉਹ ਦੂਸਰੇ ਪਾਸੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਦੂਸਰੇ ਪਾਸੇ ਬਰਤਨਾਂ ਦੀ ਸਫਾਈ ਹੈ ਜਿਹੜੀ ਉਹ ਵੀ ਚੱਲ ਰਹੀ ਹੈ। ਲੰਗਰ ਦੀ ਇਸ ਤੀਜੀ ਰਸੋਈ ਵਿੱਚ ਦਾਖਲ ਹੁੰਦਿਆਂ ਹੀ ਬਹੁਤ ਹੀ ਪੁਰਾਤਨ ਤੇ ਸੱਭਿਆਚਾਰਕ ਅਨੁਭਵ ਹੁੰਦਾ ਏ। ਇੱਥੇ ਪੇਂਡੂ ਰਵਾਇਤਾਂ ਮੁਤਾਬਿਕ ਲੰਗਰ ਪਕਾਇਆ ਜਾਂਦਾ ਹੈ। ਵੱਡੀਆਂ ਵੱਡੀਆਂ ਭੱਠੀਆਂ ਵਿੱਚ ਕੁਦਰਤੀ ਬਾਲਣ ਨਾਲ ਅੱਗ ਬਾਲੀ ਜਾਂਦੀ ਹੈ ਤੇ ਦਾਲਾਂ ਤੇ ਹੋਰ ਪਕਵਾਨ ਤਿਆਰ ਕੀਤੇ ਜਾਂਦੇ ਨੇ।
ਸਾਨੂੰ 20-22 ਸਾਲ ਹੋ ਗਏ ਗੁਰੂ ਰਾਮਦਾਸ ਪਾਤਸ਼ਾਹ ਹਲਵਾਈ ਡਿਊਟੀ ਕਰਦਿਆਂ ਨੂੰ। ਬਾਕੀ ਡੇਲੀ 24 ਘੰਟੇ ਦਾਲਾਂ, ਪ੍ਰਸ਼ਾਦੇ, ਮਿੱਠਾ, ਖੀਰਾਂ, 24 ਘੰਟੇ ਚੱਲਦਾ ਜੀ।
ਠੀਕ ਹੈ। ਇੱਕ ਕੜਾਹੇ ਦੇ ਵਿੱਚ ਕਿੰਨੇ ਕੁਇੰਟਲ ਦਾਲ ਬਣਦੀ ਹੈ?
ਇਹ ਕੜਾਹੀ 'ਚ ਅਸੀਂ ਇਹ 5-4 ਕੁਇੰਟਲ ਪਾਉਂਦੇ ਜੀ,
ਠੀਕ, ਡੇਲੀ ਕਿੰਨੀ ਬਣਦੀ ਹੈ?
12, 14, 15 ਕੁਇੰਟਲ ਦੇ ਲਾਗੇ ਦਾਲ ਪਾਉਂਦੇ।
ਠੀਕ ਹੈ। ਇਹ ਹੁਣ ਜਿਹੜੀ ਦਾਲ ਬਣ ਰਹੀ ਹੈ, ਅਸੀਂ ਦੇਖ ਰਹੇ ਹਾਂ ਕੜਾਹੇ ਦੇ ਵਿੱਚ, ਇਹਦੇ ਵਿੱਚ ਕੀ ਕੁਝ ਮਟੀਰੀਅਲ ਤੁਸੀਂ ਪਾਇਆ, ਕੀ ਕੁਝ ਯੂਜ਼ ਕੀਤਾ, ਉਹ ਕਿੰਨਾ?
ਹਾਂਜੀ ਹਾਂਜੀ। ਇਹ ਜੀ 2 ਕੁਇੰਟਲ ਮਾਵਾਂ ਦੀ ਦਾਲ ਹੈ, ਮਾਂਹ ਛੋਲਿਆਂ ਦੀ ਦਾਲ ਰਲੀ ਆ, ਤੇ ਇਹਦੇ ਵਿੱਚ 50 ਕਿਲੋ 2 ਕੁਇੰਟਲ ਦਾਲ ਆ ਤੇ 10 ਕੁਇੰਟਲ ਪਾਣੀ ਇਹਦਾ, ਤੇ 50 ਕਿਲੋ ਇਹਦੇ ਪਾਇਆ ਪਿਆਜ਼, 24 ਕਿਲੋ ਘਿਓ, 21 ਕਿਲੋ ਤੇਲ, ਹਲਦੀ, ਮਿਰਚ, ਮਸਾਲੇ 8-8 10-10 ਕਿਲੋ।
ਹਾਂਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਘਿਓ ਸਾਰਾ ਦੇਸੀ ਇੱਥੇ ਵਰਤੋਂ?
ਦੇਸੀ ਚੱਲਦਾ ਜੀ, ਉਹ ਪਏ ਮਗਰ ਦਾਲ ਦੇਸੀ ਘਿਓ ਦੇ ਪਏ।
ਠੀਕ ਹੈ ਜੀ। ਤੇ ਬਾਲਣ ਜਿਹੜਾ ਡੇਲੀ ਕਿੰਨਾ ਲੱਗ ਜਾਂਦਾ ਬਾਲਣ?
ਇਹ ਜੀ 50 ਕੁਇੰਟਲ ਬਾਲਣ ਲੱਗ ਜਾਂਦਾ।
ਜਦੋਂ ਖਾਸ ਗੁਰਪੁਰਬ ਹੁੰਦੇ ਨੇ ਉਦੋਂ ਕਿਹੜੀ ਕਿਹੜੀਆਂ ਖਾਸ ਆਈਟਮਾਂ ਤੁਸੀਂ ਬਣਾਉਂਦੇ ਹੋ?
ਉਹਦੇ ਜਲੇਬ ਬਣਦੇ ਆ, ਫੇਰ ਕੋਈ ਮਠਿਆਈਆਂ ਮਠੂਈਆਂ ਬਣਦੀਆਂ, ਸਪੈਸ਼ਲ ਚੌਲ, ਹਰ ਇੱਕ ਚੀਜ਼ ਫੇਰ ਸਪੈਸ਼ਲ ਦੇ ਹਿਸਾਬ ਦੇ ਨਾਲ ਹੀ। ਬਾਕੀ ਯਾਤਰੂ ਆਪੋ ਆਪਣੀਆਂ ਜਿੱਦਾਂ ਕੋਈ ਵੈਰਾਈਟੀ ਕੋਈ ਲੈ ਕੇ ਆ ਉੱਦਾਂ ਬਣਾ ਦਈਦੀ। ਲੰਗਰ ਹੀ ਗੁਰੂ ਰਾਮਦਾਸ ਪਾਤਸ਼ਾਹ 24 ਘੰਟੇ ਚੱਲਦਾ, ਜੋ ਗਰੀਬ ਗਰੀਬਾ ਕਿਸੇ ਨੂੰ ਮਨਾਹੀ ਨਹੀਂ। 24 ਘੰਟੇ ਦਾਲਾਂ, ਪ੍ਰਸਾਦੇ, ਚਾਵਾਂ, ਹਰ ਇੱਕ 24 ਘੰਟੇ ਪਾਤਸ਼ਾਹ ਦੀ।
ਇਸੇ ਰਸੋਈ ਵਿੱਚ ਦੂਸਰੇ ਪਾਸੇ ਹੱਥ ਨਾਲ ਪ੍ਰਸ਼ਾਦੇ ਤਿਆਰ ਕਰ ਰਹੀ ਸੰਗਤ ਨੂੰ ਦੇਖ ਕੇ ਵੀ ਵੱਖਰਾ ਹੀ ਆਨੰਦ ਆਉਂਦਾ ਏ। ਦੱਸ ਦਈਏ ਕਿ ਇੰਨੇ ਵਿਸ਼ਾਲ ਲੰਗਰ ਦਾ ਰਾਸ਼ਨ ਰੱਖਣ ਲਈ ਵਿਸ਼ਾਲ ਸਟੋਰ ਘਰ ਵੀ ਬਣੇ ਹੋਏ ਨੇ, ਜਿੱਥੇ ਪੂਰਾ ਦਿਨ ਰਾਸ਼ਨ ਦਾ ਆਉਣਾ ਲੱਗਿਆ ਰਹਿੰਦਾ ਏ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ, ਅਗਨਤ ਭਰੇ ਭੰਡਾਰ। ਲੰਗਰ ਦਾ ਪੂਰਾ ਪ੍ਰਬੰਧ ਅਸੀਂ ਵੇਖ ਚੁੱਕੇ ਹਾਂ, ਕਿਸ ਤਰ੍ਹਾਂ ਬਣਦਾ ਤੇ ਕਿਵੇਂ ਚੱਲਦਾ ਏ ਇੰਨਾ ਵਿਸ਼ਾਲ ਲੰਗਰ, ਤੇ ਵੱਖਰੇ ਵੱਖਰੇ ਪਕਵਾਨ ਦੇਖ ਕੇ ਹੋ ਹੀ ਨਹੀਂ ਸਕਦਾ ਕਿ ਲੰਗਰ ਛਕਣ ਨੂੰ ਮਨ ਨਾ ਕਰੇ। ਸੋ ਥੋੜੀ ਜਿਹੀ ਸੇਵਾ ਕਰਨ ਤੋਂ ਬਾਅਦ ਅਸੀਂ ਵੀ ਚੱਲਦੇ ਹਾਂ ਗੁਰੂ ਸਾਹਿਬ ਦੇ ਲੰਗਰ ਵਿੱਚ ਲੰਗਰ ਛਕਣ ਲਈ।
ਸਮਾਜਿਕ ਤੇ ਧਾਰਮਿਕ ਬਰਾਬਰੀ ਪੈਦਾ ਕਰਨ ਲਈ ਸਿੱਖ ਗੁਰੂ ਸਾਹਿਬਾਨਾਂ ਨੇ ਲੰਗਰ ਪ੍ਰਥਾ ਦੀ ਸ਼ੁਰੂਆਤ ਕੀਤੀ। ਹਰ ਗੁਰੂ ਘਰ ਵਿੱਚ ਲੰਗਰ ਹੁੰਦਾ ਏ, ਜਿੱਥੇ ਕਿਸੇ ਪਦਵੀ, ਰੰਗ, ਨਸਲ ਜਾਂ ਜਾਤ ਦੇ ਭੇਦਭਾਵ ਤੋਂ ਬਿਨਾਂ ਸਭ ਸ਼ਰਧਾਲੂ ਇਕੱਠੇ ਲੰਗਰ ਛਕਦੇ ਨੇ। ਲੰਗਰ ਛਕਣ ਤੋਂ ਬਾਅਦ ਸ਼ਰਧਾਲੂ ਜੂਠੇ ਬਰਤਨ ਲੈ ਕੇ ਜਦੋਂ ਬਾਹਰ ਨਿਕਲਦੇ ਨੇ ਤਾਂ ਸਾਹਮਣੇ ਸੇਵਾ ਤੇ ਸ਼ਰਧਾ ਦਾ ਉਤਸ਼ਾਹ ਦੇਖ ਕੇ ਮਨ ਗਦਗਦ ਹੋ ਜਾਂਦਾ ਏ। ਸੇਵਾਦਾਰ ਇੱਕ ਦੂਸਰੇ ਤੋਂ ਅੱਗੇ ਪਰ ਪੂਰੇ ਅਨੁਸ਼ਾਸਨ ਵਿੱਚ ਜੂਠੇ ਬਰਤਨਾਂ ਦੀ ਸਫਾਈ ਦੀ ਸੇਵਾ ਕਰਦੇ ਨੇ। ਗੁਰੂ ਕੇ ਲੰਗਰਾਂ ਵਿੱਚ 24 ਘੰਟੇ ਸੇਵਾ, ਸਿਮਰਨ ਤੇ ਲੰਗਰ ਦਾ ਪ੍ਰਵਾਹ ਚੱਲਦਾ ਰਹਿੰਦਾ ਏ।
ਲੰਗਰ 'ਚ ਰੋਜ਼ ਦਾ 1 ਲੱਖ ਤੋਂ ਉੱਪਰ ਹੀ ਸ਼ਰਧਾਲੂ ਜਿਹੜਾ ਪ੍ਰਸ਼ਾਦਾ ਛਕ ਕੇ ਜਾਂਦਾ ਵਾ।
ਹਾਂਜੀ,
ਤੇ ਸਾਡਾ 60-70 ਕੁਇੰਟਲ ਆਟਾ ਜਿਹੜਾ ਰੂਟੀਨ 'ਚ ਰੋਜ਼ ਬਣਦਾ ਵਾ।
ਠੀਕ ਹੈ ਜੀ। ਬਾਕੀ ਦਾਲਾਂ?
ਤੇ ਹਾਂ, ਇਧਰੋਂ ਦਾਲਾਂ, ਚਾਵਲ 10-12 ਕੁਇੰਟਲ ਉਹ ਵੀ ਲੱਗ ਜਾਂਦੇ ਨੇ।
ਹਾਂਜੀ ਹਾਂਜੀ,
ਹਾਂ, ਤੇ ਦਾਲਾਂ ਵੀ 15-20 ਕੁਇੰਟਲ ਜਿਹੜੀਆਂ ਦਾਲਾਂ ਵੀ ਲੱਗ ਜਾਂਦੀਆਂ ਵਾ ਰੋਜ਼ ਦੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਲੰਗਰ ਦੇ ਵਿੱਚ ਕਿਹੜਾ ਜਿਹੜਾ ਘਿਓ ਹੈ, ਦੇਸੀ ਘਿਓ ਯੂਜ਼ ਹੁੰਦਾ ਹੈ ਜਾਂ ਖੰਡ ਹੈ, ਉਹ ਕਿੰਨੀ ਕੁ ਲੱਗ ਜਾਂਦੀ ਹੈ?
ਦੇਸੀ ਘਿਓ ਦੇ ਵਿੱਚ। ਦੇਸੀ ਘਿਓ ਤੁਸੀਂ ਵੇਖੋ ਵੀ ਸਾਡਾ 4-5 ਕੁਇੰਟਲ ਜਿਹੜਾ ਦੇਸੀ ਘਿਓ ਲੱਗ ਜਾਂਦਾ ਰੋਜ਼ ਦਾ।
ਠੀਕ ਹੈ ਜੀ। ਤੇ ਟੋਟਲ ਕਿੰਨੇ ਸੇਵਾਦਾਰ ਨੇ ਜਿਹੜੇ ਗੁਰਦੁਆਰਾ ਸਾਹਿਬ ਵੱਲੋਂ ਇੱਥੇ ਕੰਮ ਕਰਦੇ ਨੇ ਲੰਗਰ ਦੇ ਵਿੱਚ?
ਸਾਡੇ ਕੋਲ 400-450 ਮੁਲਾਜ਼ਮ ਹੈ ਗੁਰਦੁਆਰਾ ਸਾਹਿਬ ਦਾ ਜੀ, ਤੇ ਬਾਕੀ ਸੰਗਤ ਕਾਫੀ ਹੈ ਜਿਹੜੀ ਸੇਵਾ ਕਰਦੀ ਨੇ।
ਹਾਂਜੀ। ਖਾਸ ਦਿਹਾੜੇ ਜਦੋਂ ਹੁੰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਹਰਿਮੰਦਰ ਸਾਹਿਬ ਵਿਖੇ, ਉਦੋਂ ਕਿੰਨੀ ਕੁ ਸੰਗਤ ਆਉਂਦੀ ਹੈ ਉਹਦੇ ਵਿੱਚ? ਮਤਲਬ ਜਿਹੜੀ ਡੇਲੀ ਆਉਂਦੀ ਹੈ, ਤੁਸੀਂ ਕਿਹਾ 1 ਲੱਖ ਆਉਂਦੀ ਹੈ, ਤੇ ਉਦੋਂ ਕਿੰਨਾ ਕੁ ਫਰਕ ਹੁੰਦਾ ਸੰਗਤ ਦੇ ਵਿੱਚ?
ਉਦੋਂ ਡਬਲ ਹੋ ਜਾਂਦਾ ਜੀ, 2 ਕੁ ਲੱਖ, ਡੇਢ, 1.75, 2 ਲੱਖ ਦੇ ਕੋਲ ਕੋਲ ਜਿਹੜੀ ਸੰਗਤ ਹੋ ਜਾਂਦੀ ਹੈ ਰੋਜ਼ ਦੀ।
ਠੀਕ ਹੈ ਜੀ। ਹਾਂਜੀ। ਤੇ ਲੰਗਰ ਦੇ ਵਿੱਚ ਕੋਈ ਖਾਸ ਪ੍ਰਬੰਧ ਕਰਦੇ ਹੋ ਫਿਰ ਉਹਨਾਂ ਦਿਹਾੜਿਆਂ ਮੌਕੇ, ਖਾਸ ਪਕਵਾਨ ਬਣਦੇ ਨੇ?
ਹਾਂਜੀ ਹਾਂਜੀ, ਆਪਾਂ ਵੇਖੋ ਜੀ, ਇਹ ਦਾਲ ਤੇ ਸਬਜ਼ੀ ਤੇ ਜਿਸ ਦਿਨ ਖਾਸ ਹੋਏ ਕੋਈ ਪ੍ਰਸ਼ਾਦ, ਖੀਰ, ਚਾਵਲ ਮਿੱਠੇ, ਸੇਵੀਆਂ, ਮਤਲਬ ਕਿ ਇਸ ਤਰ੍ਹਾਂ ਕਾਫੀ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਅਸੀਂ ਬਣਾਉਂਦੇ ਹਾਂ।
ਲੰਗਰ ਜਿਹੜੀ ਇਹ ਹਾਲ ਦੀ ਇਮਾਰਤ ਹੈ, ਮੌਜੂਦਾ ਇਮਾਰਤ ਕਦੋਂ ਬਣੀ ਸੀ, ਇਹਦਾ ਕੋਈ ਇਤਿਹਾਸ?
ਇਹ ਜੀ ਬਾਬਾ ਖੜਕ ਸਿੰਘ ਜੀ ਨੇ ਬਣਵਾਈ ਸੀ ਤੇ ਮੇਰਾ ਖਿਆਲ ਹੈ ਵੀ ਘੱਟੋ ਘੱਟ 35 ਕੁ ਸਾਲ ਇਹਨੂੰ ਹੋ ਗਏ ਬਣੇ ਨੂੰ।
ਹਾਂਜੀ। ਠੀਕ ਹੈ ਜੀ। ਤੇ ਲੰਗਰ ਦੇ ਦੋ ਹਾਲ ਨੇ, ਇੱਕ ਗਰਾਊਂਡ ਫਲੋਰ ਤੇ ਹੈ, ਫਸਟ ਫਲੋਰ ਤੇ। ਦੋਨਾਂ ਹਾਲਾਂ ਦੇ ਵਿੱਚ ਇੱਕੋ ਵਾਰ ਕਿੰਨੀ ਕੁ ਸੰਗਤ ਬੈਠ ਸਕਦੀ ਹੈ?
ਵੇਖੋ ਜੀ, ਜੇ ਅਸੀਂ ਦੋਵਾਂ ਹਾਲਾਂ 'ਚ ਡਬਲ ਸੰਗਤ ਨੂੰ ਬਿਠਾਈਏ ਤੇ 5-6 ਹਜ਼ਾਰ ਦੋਵਾਂ ਹਾਲਾਂ 'ਚ ਬਹਿ ਜਾਂਦਾ ਸੰਗਤਾਂ ਦਾ।
ਹਾਂਜੀ। ਠੀਕ ਹੈ ਜੀ। ਕਿੰਨੇ ਕਿੰਨੇ ਮਤਲਬ ਕਿੰਨਾ ਕੁ ਟਾਈਮ ਲੈਂਦੇ ਨੇ ਇੱਕ ਵਾਰ ਲੰਗਰ ਛਕਣ ਦੇ ਵਿੱਚ ਸ਼ਰਧਾਲੂ? ਜਿਵੇਂ ਇੱਕ ਬੈਚ ਆਇਆ, ਪੂਰਾ ਪੈਕਡ ਹੁੰਦਾ ਹਾਲ?
ਇਹ ਮੇਰਾ 20-25 ਮਿੰਟ ਦਾ ਸਮਾਂ ਲੱਗ ਹੀ ਜਾਂਦਾ ਵੈਸੇ। ਪਰ ਜਿਵੇਂ ਹੁਣ ਆ ਜੀ, ਅਸੀਂ ਇੱਥੇ ਬਾਹਰ ਨਾ ਨਵੀਆਂ ਲੋਹਾਂ ਤਿਆਰ ਕਰ ਰਹੇ ਹਾਂ ਵੀ ਜਿਹੜੀਆਂ ਪ੍ਰਦੂਸ਼ਣ ਨਾ ਜਿਹਨਾਂ ਦਾ ਹੋਵੇ।
ਕੁਛ ਦੱਸੋ। ਹਾਂਜੀ।
ਇੱਥੋਂ ਤੇ ਝੋਲੀਆਂ ਭਰ ਕੇ ਜਾਣਾ ਕਿਸੇ ਨੇ ਤੇ ਖਾਲੀ ਨਹੀਂ ਜਾਂਦਾ ਕੋਈ।
ਹਾਂਜੀ। ਠੀਕ ਹੈ। ਮੈਨੇਜਰ ਸਾਹਿਬ, ABP ਨਾਲ ਗੱਲਬਾਤ ਕਰਨ ਲਈ ਬਹੁਤ ਬਹੁਤ ਧੰਨਵਾਦ। ਮੈਨੇਜਰ ਸਾਹਿਬ ਨੇ ਸਾਨੂੰ ਦੱਸਿਆ ਕਿ ਲੰਗਰ ਦੇ ਵਿੱਚ ਡੇਲੀ ਜਿਹੜੇ ਨੇ 1 ਲੱਖ ਤੋਂ ਵੱਧ ਸ਼ਰਧਾਲੂ ਨੇ ਇੱਥੇ ਲੰਗਰ ਛਕਦੇ ਨੇ, ਤ੍ਰਿਪਤ ਹੋ ਕੇ ਜਾਂਦੇ ਨੇ ਤੇ ਕਦੇ ਵੀ ਕੋਈ ਇਹੋ ਜਿਹਾ ਦਿਨ, ਇਹੋ ਜਿਹਾ ਪਲ ਨਹੀਂ ਆਇਆ ਕਿ ਇੱਥੋਂ ਕੋਈ ਵੀ ਸ਼ਰਧਾਲੂ ਜਿਹੜਾ ਭੁੱਖਾ ਗਿਆ ਹੋਵੇ। ਲੰਗਰ ਪ੍ਰਬੰਧ ਨੂੰ ਲੈ ਕੇ ਜਿੰਨੇ ਸਵਾਲ ਸਾਡੇ ਮਨ 'ਚ ਸੀ, ਅੱਜ ਸਭ ਦੂਰ ਹੋ ਗਏ। ਇੰਨਾ ਵਿਸ਼ਾਲ ਪ੍ਰਬੰਧ ਦੇਖ ਕੇ ਜ਼ੁਬਾਨ 'ਚੋਂ ਕੋਈ ਸ਼ਬਦ ਨਹੀਂ ਨਿਕਲਦਾ, ਬਸ ਮਨ ਨਿਹਾਲ ਹੋ ਜਾਂਦਾ ਹੈ। ਹੋਵੇ ਵੀ ਕਿਉਂ ਨਾ, ਇੱਕੋ ਰਸੋਈ ਵਿੱਚੋਂ ਰੋਜ਼ਾਨਾ 50,000 ਤੋਂ ਵੱਧ ਸੰਗਤਾਂ ਤ੍ਰਿਪਤ ਹੋ ਕੇ ਜਾਂਦੀਆਂ ਨੇ। ਕਿੰਨਾ ਵੱਡਾ ਸਿਧਾਂਤ ਬਖਸ਼ਿਆ ਏ ਗੁਰੂ ਸਾਹਿਬਾਨਾਂ ਨੇ ਸਿੱਖ ਪੰਥ ਨੂੰ। ਸਦੀਆਂ ਤੋਂ ਲੰਗਰ ਪ੍ਰਬੰਧ ਅਤੁੱਟ ਚੱਲਦੇ ਆ ਰਹੇ ਨੇ ਤੇ ਹਮੇਸ਼ਾ ਚੱਲਦੇ ਰਹਿਣਗੇ। ਅੱਜ ਦੇ ਦਿਨ ਲਈ ਇੱਥੇ ਹੀ ਇਜਾਜ਼ਤ ਚਾਹਾਂਗੇ, ਕੱਲ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।